Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਵਪਾਰ ਮੰਡਲ ਜਿੰਦਾਬਾਦ! ਵਪਾਰ ਮੰਡਲ ਜਿੰਦਾਬਾਦ!
ਉਹੀ ਇੱਥੇ ਤਾਂ ਪਹਿਲਾਂ ਹੀ ਰੋਡ ਤਾਂ ਪਹਿਲਾਂ ਹੀ ਬੜੀ ਤੰਗੀ ਆ, ਟ੍ਰੈਫਿਕ ਤਾਂ ਪਹਿਲਾਂ ਹੀ ਬਹੁਤ ਰਹਿੰਦਾ ਹੈ ਤੇ ਰਹਿੰਦਾ ਖੁੰਦਾ ਜਿਹੜਾ ਵਿਚਾਲੇ ਫੁੱਟਪਾਥ ਬਣਾਤਾ ਤੇ ਇਹਦਾ ਅਸੀਂ ਬਹੁਤ ਦੁਖੀ ਹੋ ਜਾਂਗੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਮੰਗ ਇਹੀ ਹੈ ਵੀ ਘੱਟੋ ਘੱਟ ਆਹ ਜਿਹੜਾ ਫੁੱਟਪਾਥ ਵਿਚਾਲੇ ਬਣਾਇਆ ਜਾਂਦਾ, ਇਹ ਬੰਦ ਕੀਤਾ ਜਾਵੇ ਤੇ ਸਾਡਾ ਧਿਆਨ ਰੱਖਿਆ ਜਾਵੇ।
ਗੁਲਸ਼ਨ ਕੁਮਾਰ ਜੀ, ਵਾਰਡ।
ਕੀ ਅੱਜ ਜਿਹੜਾ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਹੈਗਾ?
ਇਹ ਅਸੀਂ ਸਾਰੇ ਮੁਕਤਸਰ ਸ਼ਹਿਰ ਦੇ ਵਪਾਰੀ ਹਾਂ ਜੀ, ਇੱਥੋਂ ਮਲੋਟ ਰੋਡ ਦੇ ਜੀ। ਇਹ ਜਿਹੜਾ ਬਣਾ ਰਹੇ ਆ ਵਨ ਵੇ, ਉਹਨੂੰ ਅਸੀਂ ਬੰਦ ਕਰਨ ਵਾਸਤੇ ਸਾਰੇ ਇਕੱਠੇ ਹੋਏ ਆ। ਇਹ ਜਿਹੜੇ ਸੜਕਾਂ ਪਹਿਲਾਂ ਤਾਂ ਸਹੀ ਹੈ ਨਹੀਂ ਨਾ, ਇਹ ਖੰਭੇ ਵਿੱਚ ਲੱਗੇ ਹੋਏ, ਦੁਕਾਨਾਂ ਦੇ ਅੱਗੇ ਤਾਂ ਖੰਭੇ ਲੱਗੇ ਹੋਏ ਆ, ਫਿਰ ਵਨ ਵੇ ਬਣੀ ਜਾਂਦਾ, ਉਹਦੇ ਨਾਲ ਸਾਰਾ ਨੁਕਸਾਨ ਆ। ਸਾਰੀਆਂ ਦੁਕਾਨਦਾਰ ਅੱਗੇ ਕੰਮ ਹੈ ਨਹੀਂ, ਕਰੋਨਾ ਨੇ ਪਹਿਲਾਂ ਕੰਮ ਮਾਰਿਆ ਹੋਇਆ ਹੈ। ਹੁਣ ਇਹ ਵਪਾਰ ਮੰਡਲ ਸਾਰਾ ਇਕੱਠਾ ਹੋ ਕੇ ਇਹ ਕੰਮ ਕਰਦਾ।
ਕੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਇਹ ਬੰਦ ਕੀਤਾ ਜਾਵੇ ਜੀ, ਇਹ ਜਿਹੜਾ ਵਨ ਵੇ ਬਣ ਰਿਹਾ।
ਖੰਭੇ ਵਿਚਾਲੇ ਕੀਤੇ
ਖੰਭੇ ਵਿਚਕਾਰ ਕੀਤੇ ਜਾਣ।
ਅਮਨਦੀਪ ਸਿੰਘ ਜੀ।
ਜੀ, ਅੱਜ ਤੁਸੀਂ ਜਿਹੜਾ ਇੱਥੇ ਰੋਸ ਜ਼ਾਹਰ ਕੀਤਾ ਹੈ, ਕੀ ਕਾਰਨ ਹੈ?
ਅਸੀਂ ਮਲੋਟ ਰੋਡ ਦੇ ਵਾਸੀ ਹਾਂ ਜੀ। ਅਸੀਂ ਪਰ ਸਾਰਾ ਮਲੋਟ ਰੋਡ ਦੇਖ ਲਓ ਜਾ ਕੇ ਜੀ, ਪਹਿਲਾਂ ਤਾਂ ਜਿਹੜੇ ਖੱਡੇ ਪਏ ਆ, ਸਰਕਾਰ ਨੂੰ ਉਹ ਤਾਂ ਦੇਖ ਨਹੀਂ ਰਹੇ। ਆ ਨਵੇਂ ਖੱਡੇ ਪੱਟ ਕੇ ਸਾਡੇ ਸਾਰੀਆਂ ਦੁਕਾਨਦਾਰਾਂ ਦਾ ਕੰਮ ਬੰਦ ਕਰਨ ਲੱਗੇ ਪਏ ਆ। ਕਰੋਨਾ ਤੋਂ ਪਹਿਲਾਂ ਅਸੀਂ ਪਰੇਸ਼ਾਨ ਆ, ਗਾਹਕ ਪਹਿਲਾਂ ਨਹੀਂ ਖੜਦੇ, ਭੀੜ ਇੰਨੀ ਰਹਿੰਦੀ ਹੈ ਕਿ ਅੱਡੇ ਤੱਕ ਇਹਨਾਂ ਨੇ ਜਲੂਸ ਕੱਢ ਛੱਡਿਆ ਜੀ। ਖੱਡੇ ਏਡੇ ਏਡੇ ਪਏ, ਉਹ ਤਾਂ ਇਹਨਾਂ ਨੂੰ ਦੀਂਹਦੇ ਨਹੀਂ। ਸਾਡੇ 12 ਚ ਪਾਣੀ ਖੜ ਜਾਂਦਾ, ਉਹ ਨਹੀਂ ਦਿਖਦਾ, ਤਾਂ ਨਵੇਂ ਖੱਡੇ ਪੱਟ ਕੇ ਸਾਨੂੰ ਹੋਰ ਪਰੇਸ਼ਾਨ ਕਰ ਰਹੇ ਆ।
ਖੱਡੇ ਪੱਟਣ ਦਾ ਕਾਰਨ ਕੀ ਹੈ ਜੀ?
ਇਹਦਾ ਡਿਵਾਈਡਰ ਬਣਾ ਰਹੇ ਆ ਜੀ ਵਿਚਾਲੇ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਜੀ, 2-3 ਸਾਲ ਹੋ ਗਏ, ਮਾਘੀ ਤੋਂ ਪਹਿਲਾਂ ਦੇ ਪਿਛਲੇ ਸਾਲ ਤੋਂ ਟੋਏ ਪੱਟੇ ਹੋਏ ਸਾਡੇ ਬਾਹਰ 'ਚ, ਉਵੇਂ ਹੈ ਜੀ, ਉਹਦਾ ਖੁੱਡੀਆਂ ਦੀਂਹਦੇ ਨੇ, ਲੋਕਾਂ ਦੇ ਰਕਸ਼ੇ ਵੀ ਡਿੱਗ ਪਏ, ਡਿੱਗ ਕੇ ਟੁੱਟ ਗਏ ਆ, ਪਥਰੇ ਮੋਟਰਸਾਈਕਲਾਂ ਵਾਲੇ ਡਿੱਗੇ, ਉਹ ਤਾਂ ਦਿਖ ਨਹੀਂ ਰਹੇ ਇਹਨਾਂ ਨੂੰ, ਤੇ ਇਹ ਨਵੇਂ ਹੋਰ ਜਲੂਸ ਕੱਢ ਰਹੇ ਜੀ ਪੱਟ ਪੱਟ ਕੇ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਹੈ ਜੀ ਇਹ ਬੰਦ ਹੋਵੇ।
ਬੰਦ ਹੋਵੇ।